ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਲਗਾਤਾਰ ਇਸ ਟਾਈਮ ਜ਼ਿਲ੍ਹਾ ਬਠਿੰਡਾ ਦੇ ਪਿੰਡ ਪਥਰਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬੀਬੀ ਰਜਨੀ ਇੱਕ ਫਿਲਮ ਦਾ ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਹੈ। ਤਾਂ ਪੋਸਟਰ ਰਿਲੀਜ਼ ਦੀ ਜਿਹੜੀ ਮੂਵੀ ਹੈ, ਉਹ 30 ਅਗਸਤ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਆਣੀ ਹੈ। ਤਾਂ ਕੁਝ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ, ਜਿੱਥੇ ਕਿ ਪਿੰਡ ਦੇ ਮੋਹਤਬਰ, ਕਿਸਾਨ ਯੂਨੀਅਨ ਸਮੇਤ ਪਿੰਡ ਦੀ ਪੰਚਾਇਤ ਸਮੇਤ ਹੋਰ ਵੀ ਜਿਹੜੇ ਨੌਜਵਾਨ ਨੇ, ਉਹ ਇੱਥੇ ਮੌਜੂਦ ਨੇ। ਤਾਂ ਤਮਾਮ ਗੱਲਬਾਤ ਕਰਦੇ ਹਾਂ। ਕੋਚ ਸਾਹਿਬ, ਕੀ ਹਾਲ ਚਾਲ ਹੈ ਪਹਿਲਾਂ?
ਬਹੁਤ ਵਧੀਆ ਵੀਰ ਜੀ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਆਇਆਂ ਨੂੰ, ਇੱਥੇ ਟੀਮ ਪਹੁੰਚੀ ਤੁਹਾਡੀ, ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੋਈ ਵੀਰ ਜੀ, ਟੀਮ ਇੱਥੇ ਪਹੁੰਚੀ। ਜੋ ਬੀਬੀ ਰਜਨੀ ਦਾ ਜੀਵਨ ਸੀ, ਜੋ ਉਹਨਾਂ ਦਾ ਜੀਵਨ ਕਿਰਦਾਰ ਸੀ, ਉਹ ਅਸੀਂ ਚਾਹੁੰਦੇ ਹਾਂ ਹਰ ਆਉਣ ਵਾਲੀ ਭੈਣ ਦੇ ਵਿੱਚ ਆਵੇ, ਹਰ ਆਉਣ ਵਾਲੀ ਧੀ ਦੇ ਵਿੱਚ ਆਵੇ, ਤਾਂ ਕਿ ਜਿਹੜੀ ਲੋਕਾਂ ਦੀ ਮਾਨਸਿਕਤਾ ਉਹ ਬਦਲ ਸਕੇ ਤੇ ਜਿਹੜੀ ਧੀਆਂ ਨੂੰ ਬੱਚਿਆਂ ਦੇ ਬੇਟਿਆਂ ਦੀ ਬਰਾਬਰ ਦੀ ਬਰਾਬਰਤਾ ਮਿਲ ਸਕੇ। ਬਹੁਤ ਵਧੀਆ ਇਹਨਾਂ ਨੇ ਮੈਸੇਜ ਦਿੱਤਾ। ਸਾਨੂੰ ਸਭ ਤੋਂ ਵਧੀਆ ਮੈਸੇਜ ਜਿਹੜਾ ਲੱਗਿਆ ਕਿ 51,000 ਜਿਹੜਾ ਬੂਝਾ ਲਾਉਣਾ ਹੈ, ਤੇ ਉਹ ਬਹੁਤ ਵਧੀਆ ਲੱਗਿਆ। ਬਾਕੀ ਫਿਲਮ ਦੀ ਜਿਹੜੀ ਸਟੋਰੀ ਹੈ, ਇਹ ਬਹੁਤ ਵਧੀਆ। ਟ੍ਰੇਲਰ ਦੇਖ ਕੇ ਸਾਨੂੰ ਬੜਾ ਵਧੀਆ ਲੱਗਿਆ। ਉਦੋਂ ਵੀ ਜ਼ਿਆਦਾ ਖੁਸ਼ੀ ਹੋਈ ਕਿ ਇੰਨੇ ਵੀਰ ਭੈਣ ਭਰਾਵਾਂ ਦੇ ਵਿੱਚ ਜਿਹੜਾ ਆਪਾਂ ਨੂੰ ਰਿਲੀਜ਼ ਕਰਨ ਦਾ ਮੌਕਾ ਮਿਲਿਆ।
ਬਿਲਕੁਲ, ਰਿਲੀਜ਼ ਕਰਨ ਦਾ ਮੌਕਾ ਮਿਲਿਆ। ਸੋਨੀ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ? ਅੱਜ ਬਹੁਤ ਇੱਕ ਵਧੀਆ ਸ਼ੁਭ ਦਿਨ ਹੈ ਕਿ ਅੱਜ ਤੁਹਾਨੂੰ ਇੱਥੇ ਪਥਰਾਲੇ ਪਿੰਡ ਦੇ ਲੋਕਾਂ ਨੂੰ ਅੱਜ ਪੋਸਟਰ ਰਿਲੀਜ਼ ਕਰਨ ਦਾ ਮੌਕਾ ਮਿਲਿਆ।
ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਪਿੰਡ ਪਥਰਾਲਾ ਨੂੰ ਇਹ ਮੌਕਾ ਮਿਲਿਆ ਹੈ। ਸਾਡੇ ਨਗਰ ਦੇ ਸਾਬਕਾ ਸਰਪੰਚ ਜਗਤਾਰ ਸਿੰਘ ਜੀ, ਕਲੱਬ ਪ੍ਰਧਾਨ ਸੁਖਪਾਲ ਸਿੰਘ ਪਾਲਾ, ਫੌਜੀ ਸਾਹਿਬ ਗੁਰਜੀਤ ਜੀ ਤੇ ਸਾਰੀ ਟੀਮ ਨੇ ਬੜੀ ਖੁਸ਼ੀ ਦੇ ਨਾਲ ਇਹ ਪੋਸਟਰ ਰਿਲੀਜ਼ ਕੀਤਾ ਹੈ। ਇਹ ਫਿਲਮ 30 ਅਗਸਤ ਨੂੰ ਰਿਲੀਜ਼ ਹੋਣੀ ਹੈ, ਸਿਨੇਮਾ ਘਰਾਂ ਦੇ ਵਿੱਚ ਆ ਜਾਊਗੀ। ਸਬਰ ਤੇ ਸੰਤੋਖ ਤੇ ਇੱਕ ਪਰਮਾਤਮਾ ਦੇ ਵਿੱਚ ਵਿਸ਼ਵਾਸ ਦਾ ਜਿਹੜਾ ਕਿਰਦਾਰ ਬੀਬੀ ਰਜਨੀ ਦੇ ਵਿੱਚ ਸੀਗਾ, ਬਹੁਤ ਵੱਡਾ ਮੈਸੇਜ ਸੀ ਸਮਾਜ ਦੇ ਵਿੱਚ, ਕਿਉਂਕਿ ਪਰਮਾਤਮਾ ਬਹੁਤ ਵੱਡੀ ਚੀਜ਼ ਹੈ, ਉਹ ਕਦੋਂ ਵੀ ਸਾਨੂੰ ਜਿਵੇਂ ਕਹਿ ਦਈਏ ਫਰਸ਼ ਤੋਂ ਅਰਸ਼ ਤੇ ਲਿਜਾ ਸਕਦਾ ਹੈ। ਤੇ ਸਾਡੇ ਜਿਹੜੇ ਕਰਮ ਹੈ, ਇਹ ਬਹੁਤ ਵੱਡੇ ਹੁੰਦੇ ਹੈ। ਤੇ ਇਹ ਚੀਜ਼ ਉਹਨਾਂ ਨੇ ਇੱਕ ਸਾਨੂੰ ਜਿਹੜਾ ਗੁਲਾਮੀ ਦੇ ਵਿੱਚੋਂ ਕੱਢਿਆ ਹੈਗਾ ਵੀ ਅਸੀਂ ਕਿਸੇ ਦੇ ਗੁਲਾਮ ਨਹੀਂ ਗੇ, ਤੇ ਇਹ ਫਿਲਮ ਦੇ ਵਿੱਚ ਵੀ ਬਹੁਤ ਵੱਡਾ ਮੈਸੇਜ ਹੋਊਗਾ। ਤੇ ਸਾਰੇ ਹੀ ਜਿੰਨੇ ਵੀ ਫਿਲਮ ਦੇ ਵਿੱਚ ਕਿਰਦਾਰ ਨਿਭਾਏ ਆ, ਜਿਨ੍ਹਾਂ ਨੇ ਬਹੁਤ ਵਧੀਆ ਨਿਭਾਏ ਆ। ਅਸੀਂ ਫਿਲਮ ਦਾ ਟ੍ਰੇਲਰ ਦੇਖਿਆ, ਬਹੁਤ ਵਧੀਆ ਲੱਗਿਆ ਤੇ ਸਾਡੇ ਸਮਾਜ ਵਾਸਤੇ ਵੱਡੀ ਇਹ ਸੇਧ ਦੇਣ ਵਾਲੀ ਫਿਲਮ ਹੈਗੀ। ਤੇ ਸਾਨੂੰ ਸਭ ਨੂੰ 30 ਅਗਸਤ ਨੂੰ ਜਿਹੜਾ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ ਦੇਖਣ ਦੀ ਲੋੜ ਹੈ ਤੇ ਬਹੁਤ ਵੱਡਾ ਮੈਸੇਜ ਹੈਗਾ। ਤੇ ਤੁਹਾਡਾ ਵੀ ਅਸੀਂ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਸਾਡੇ ਨਗਰ ਨੂੰ ਮੌਕਾ ਦਿੱਤਾ ਹੈ। ਤੇ ਫਿਲਮ ਦਾ ਅੱਜ ਜਿਹੜਾ ਹੈਗਾ ਪੋਸਟਰ ਰਿਲੀਜ਼ ਹੋਇਆ ਹੈਗਾ ਤੇ ਸਾਰੇ ਹੀ ਸਾਡੇ ਨਗਰ ਨੂੰ ਵੱਡੀ ਵੱਡੀ ਖੁਸ਼ੀ ਹੈ ਜੀ।
ਬਿਲਕੁਲ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਤੁਸੀਂ ਪੋਸਟਰ ਰਿਲੀਜ਼ ਕੀਤਾ ਮੂਵੀ ਦਾ, ਤਾਂ ਕੀ ਕਹਿਣਾ ਚਾਹੋਗੇ ਲੋਕ?
ਅੱਜ ਜੋ 30 ਅਗਸਤ ਨੂੰ ਬੀਬੀ ਰਜਨੀ ਜੀ ਤੇ ਜੋ ਫਿਲਮ ਬਣੀ ਹੈ, ਅੱਜ ਇਸ ਨਗਰ ਵਿੱਚ ਇਸ ਦਾ ਪੋਸਟਰ ਰਿਲੀਜ਼ ਹੋਇਆ ਹੈ। ਅਸੀਂ ਤੁਹਾਡਾ ਮੀਡੀਆ ਦਾ ਤੇ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ। ਪੰਜਾਬ ਵਿੱਚ ਅਜਿਹੀਆਂ ਫਿਲਮਾਂ ਸਿੱਖ ਇਤਿਹਾਸ ਨੂੰ ਪ੍ਰਫੁੱਲਤ ਕਰਨ ਲਈ ਬਣਾਉਣੀਆਂ ਚਾਹੀਦੀਆਂ ਔਰ ਨੌਜਵਾਨ ਪੀੜ੍ਹੀ ਜੋ ਕੁਰਾਹੇ ਪਈ ਹੋਈ ਹੈ, ਨਸ਼ਿਆਂ ਦੀ ਦਲਦਲ ਵਿੱਚ ਫਸੀ ਹੋਈ ਹੈ, ਉਹਨਾਂ ਨੂੰ ਕੱਢਣ ਲਈ ਇਹੋ ਜਿਹੀਆਂ ਗਿਆਨ ਵਾਲੀਆਂ ਤੇ ਬਹੁਤ ਹੀ ਜੋ ਆਪਾਂ ਨੂੰ ਸੇਧ ਦਿੰਦੀਆਂ, ਸਮਾਜ ਵਿੱਚ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਔਰ ਜੋ ਅੱਜ ਗੁਰਜੀਤ ਸਿੰਘ ਫੌਜੀ ਸਾਹਿਬ ਦੀ ਟੀਮ ਨੇ ਜੋ ਦਰਖਤ ਲਗਭਗ 51,000 ਲਾਉਣ ਦਾ ਤਹੱਈਆ ਕੀਤਾ ਹੈ, ਅਸੀਂ ਇਸ ਟੀਮ ਦਾ ਵੀ ਧੰਨਵਾਦ ਕਰਦੇ ਹਾਂ। ਸਮੁੱਚੀ ਨਗਰ ਦੀ ਪੰਚਾਇਤ ਹੈ, ਬਹਾਦਰ ਜੀ ਹੈ, ਸਾਡੇ ਪ੍ਰਧਾਨ ਜੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਲਗਾਤਾਰ ਜਿਹੜਾ ਸਿੱਖ ਇਤਿਹਾਸ ਨੂੰ ਪ੍ਰਮੋਟ ਕਰਨ ਲਈ ਲਗਾਤਾਰ ਦੀਆਂ ਜਿਹੜੀਆਂ ਤਸਵੀਰਾਂ ਸੀਗੀਆਂ ਸਾਂਝੀਆਂ ਕੀਤੀਆਂ, ਤਾਂ ਉੱਥੇ ਹੀ ਲਗਾਤਾਰ ਜਿਹੜੇ ਸਿੱਖ ਇਤਿਹਾਸ ਨੂੰ ਪ੍ਰਮੋਟ ਕਰਨ ਲਈ ਇਹੋ ਜਿਹੀਆਂ ਫਿਲਮਾਂ ਦਾ ਜਿਹੜਾ ਆਉਣਾ ਬਹੁਤ ਜ਼ਰੂਰੀ ਹੈ। ਤਾਂ ਕੀ ਲੱਗਦਾ ਪਿਆ ਹੈ ਇਕਬਾਲ ਜੀ, ਤੁਸੀਂ ਕਿਸਾਨ ਯੂਨੀਅਨ ਨਾਲ ਸੰਬੰਧਿਤ ਹੋ, ਤਾਂ ਕੀ ਲੱਗਦਾ ਹੈ ਜਿਹੀਆਂ ਫਿਲਮਾਂ ਸਮਾਜ ਲਈ ਸੇਧ ਹੈ?
ਨਹੀਂ, ਹੋਰ ਬਹੁਤ ਆਈ ਜਾਂਦੀਆਂ ਨੇ ਫਿਲਮਾਂ, ਪਰ ਜਿਹੜੀ ਇਸ ਰਜਨੀ ਫਿਲਮ ਦੀ ਜਿਹੜੀ ਇਹਨਾਂ ਨੇ ਅੱਜ ਇੱਥੇ ਰਿਲੀਜ਼ ਕਰਨਾ ਪੋਸਟਰ, ਇਸ ਦੇ ਬਾਰੇ ਸਾਨੂੰ ਸੁਣ ਕੇ, ਵੇਖ ਕੇ, ਇਹਨਾਂ ਟ੍ਰੇਲਰ ਵੇਖਿਆ, ਬਹੁਤ ਵਧੀਆ ਲੱਗਿਆ, ਕਿਉਂਕਿ ਉਹਨਾਂ ਦੇ ਕਿਰਦਾਰ ਬਾਰੇ ਜਾਂ ਆਪਣੀਆਂ ਜਿਹੜੀਆਂ ਕੋਈ ਨਵੀਆਂ ਬੱਚੀਆਂ ਨਾ, ਉਹਨਾਂ ਨੂੰ ਆਪਦੇ ਮਾਂ ਪਿਓ ਤੇ ਦ੍ਰਿੜ ਵਿਸ਼ਵਾਸ ਬਣਾ ਕੇ ਰੱਖਣ ਦਾ ਇਹ ਇੱਕ ਬਹੁਤ ਵਧੀਆ ਮੈਸੇਜ ਦਿੰਦੀ ਹੈ ਆਪਣੇ ਬੱਚਿਆਂ ਨੂੰ ਵੀ ਇਹੋ ਜਿਹੇ ਕਿਰਦਾਰ ਦੇ ਵਿੱਚ ਰਹੋ। ਆਪਣੇ ਮਾਂ ਪਿਓ ਦੀ ਇੱਜ਼ਤ, ਪਰਮਾਤਮਾ ਦੇ ਉੱਤੇ ਉਹਨਾਂ ਨੇ ਵਿਸ਼ਵਾਸ ਰੱਖਿਆ ਸੀ, ਦ੍ਰਿੜ ਵਿਸ਼ਵਾਸ ਸੀ ਉਹਨਾਂ ਦਾ, ਵਿਸ਼ਵਾਸ ਬਣਾਈ ਰੱਖਣ ਦੀ ਖਾਤਰ। ਤੇ ਪਰ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀਆਂ ਫਿਲਮਾਂ ਦੀ ਜਾਂ ਇਹੋ ਜਿਹੇ ਕੋਈ ਵੀ ਨਾਟਕ ਹੋਣ ਜਾਂ ਫਿਲਮਾਂ ਹੋਣ, ਬਹੁਤ ਹੀ ਜ਼ਰੂਰਤ ਹੈ। ਜੋ ਅੱਜ ਕੱਲ੍ਹ ਹਾਲਾਤ ਬੱਚਿਆਂ ਦੇ ਹੈਗੇ ਨਾ, ਅਸੀਂ ਇਹਨਾਂ ਦਾ, ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਹ ਇਹੋ ਜਿਹੀ ਫਿਲਮ ਵਿਖਾ ਕੇ ਲਿਆ ਕੇ ਤੇ ਸਾਡੇ ਬੱਚਿਆਂ ਨੂੰ ਇਹਦੇ ਉੱਤੋਂ ਸੇਧ ਮਿਲੂਗੀ। ਤੇ 30 ਅਗਸਤ ਨੂੰ ਜਦੋਂ ਇਹ ਫਿਲਮ ਰਿਲੀਜ਼ ਹੋਊਗੀ ਜਾਂ ਕੋਈ ਸਿਨੇਮਿਆਂ ਦੇ ਵਿੱਚ ਜਿੱਥੇ ਵੀ, ਤੇ ਹਰ ਇੱਕ ਨੂੰ ਅਸੀਂ ਭੈਣਾਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਖਾਸ ਕਰਕੇ ਬੀਬੀਆਂ ਭੈਣਾਂ ਨੂੰ ਤੇ ਬੱਚਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਨੂੰ ਜ਼ਰੂਰ ਵੇਖਣ, ਕਿਉਂਕਿ ਆਪਾਂ ਨੂੰ ਪਿਛਲੇ ਕਿਰਦਾਰ ਦਾ, ਜਦੋਂ ਬੀਬੀ ਰਜਨੀ ਜੀ ਵਰਗੀਆਂ ਦਾ ਕਿਰਦਾਰ ਸੀ, ਉਹ ਵੇਖੋ ਤੇ ਅੱਜ ਆਪਾਂ ਨੂੰ ਉਹਨਾਂ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣ ਦੀ ਲੋੜ ਹੈ। ਤੇ ਅਸੀਂ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹੋ ਜਿਹੀਆਂ ਫਿਲਮਾਂ ਜੇ ਆਉਣ ਤਾਂ ਸਾਡੇ ਸਮਾਜ ਦਾ, ਧੀਆਂ ਭੈਣਾਂ ਦਾ, ਬੱਚਿਆਂ ਦਾ ਫੇਰ ਹੀ ਸੁਧਾਰ ਹੋ ਸਕਦਾ ਹੈ ਤੇ ਕੋਈ ਹੋਰ ਨਸ਼ਿਆਂ ਤੋਂ, ਹੋਰ ਚੀਜ਼ਾਂ ਤੋਂ ਪਾਸੇ ਹੋ ਕੇ ਇਹ ਚੀਜ਼ਾਂ ਵੇਖ ਕੇ ਇਹਦੇ ਉੱਤੇ ਅਮਲ ਕਰਨ ਦੀ ਲੋੜ ਹੈ।
ਬਿਲਕੁਲ ਅਮਲ ਕਰਨ ਦੀ ਲੋੜ ਹੈ। ਸਰ, ਅੱਜ ਪਥਰਾਲੇ ਪਿੰਡ ਨੂੰ ਇਸ ਸ਼ੁਭ ਅਵਸਰ ਜਿਹੜਾ ਪ੍ਰਾਪਤ ਹੋਇਆ ਤਾਂ ਕਿਵੇਂ ਦੇਖਦੇ ਹੋ?
ਅਸੀਂ ਸਭ ਤੋਂ ਪਹਿਲਾਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ, ਨਾਲ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਇਸ ਕੰਮ ਵਾਸਤੇ ਚੁਣਿਆ। ਨਾਲ ਹੀ ਅਸੀਂ ਸਾਰੇ ਪਿੰਡ ਨੂੰ, ਨਗਰ ਨੂੰ, ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਫਿਲਮ ਇਸ ਸਿਨੇਮਾ ਘਰਾਂ ਵਿੱਚ ਆਵੇ, ਹਰੇਕ ਬੱਚਾ ਬੱਚਾ ਜਾ ਕੇ ਫਿਲਮ ਨੂੰ ਦੇਖਣ ਦੀ ਜ਼ਰੂਰ ਕਿਰਪਾਲਤਾ ਕਰੇ। ਨਾਲ ਅਸੀਂ ਆਪਣੇ ਵੱਲੋਂ, ਆਪਣੇ ਨਗਰ ਵੱਲੋਂ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਬਿਲਕੁਲ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਐਦਾਂ ਦੀਆਂ ਫਿਲਮਾਂ ਜਿਹੜੀਆਂ ਸਿਹਤ ਲਈ ਇੱਕ ਚੰਗਾ ਸਿੱਖਿਆ ਤੇ ਚੰਗੀ ਸਿਹਤ ਦੇਣ ਦਾ ਕੰਮ ਕਰਨਗੀਆਂ, ਤਾਂ ਇਹੋ ਜਿਹੀਆਂ ਫਿਲਮਾਂ ਨੂੰ ਤੁਸੀਂ ਵੀ ਨਾ ਭੁੱਲੋ। 30 ਅਗਸਤ ਨੂੰ ਪਹੁੰਚੋ ਸਿਨੇਮਾ ਘਰਾਂ ਦੇ ਵਿੱਚ।